ਪੰਜ ਦਿਨ ਤੋਂ ਬਾਅਦ ਉਹਦੇ ਬਾਲ ਲੱਥ ਜਾਂਦੇ ਨੇ, ਇਹ ਨਹੀਂ ਪਤਾ ਲੱਗਦਾ ਇਹ ਸਰਦਾਰ ਹੈ ਜਾਂ ਮੋਨਾ ਹੈ, ਸਾਰੇ ਬਾਲ ਹੀ ਉਤਰ ਜਾਂਦੇ ਨੇ, ਕੇਸ ਉਤਰ ਜਾਂਦੇ ਨੇ ਉਹਦੇ ਵਿਚਾਰੇ ਦੇ।
ਬਾਲਾਂ ਤੇ ਐਵੇਂ। ਹੂੰ
ਦੂਜੀ ਗੱਲ, ਉਹਦੇ ਕੱਪੜੇ ਪਾਣੀ ਦੀ ਝਾਲਾ ਘੁਮਾ ਘੁਮਾ ਕੇ ਉਹਦੇ ਕੱਪੜੇ ਪਾੜ ਦਿੰਦੀ ਹੈ।
ਹੂੰ
ਤੀਜੀ ਗੱਲ, ਮੋਬਾਈਲ, ਪਰਸ ਜਾਂ ਕੋਈ ਚੀਜ਼ ਹੋਏਗੀ ਜੀ, ਉਹ ਨਿਕਲ ਜਾਂਦਾ ਹੈ, ਜਾਂ ਫਿਰ ਬੰਦਾ ਕਈ ਵਾਰ ਨਾ ਮਰਨ ਤੋਂ ਪਹਿਲਾਂ ਨਹਿਰ ਦੇ ਕੰਢੇ ਛੱਡ ਦਿੰਦਾ, ਉਹ ਘੁੰਮਣ ਵਾਲੇ ਚੱਕ ਕੇ ਲੈ ਜਾਂਦੇ ਨੇ। ਤਿੰਨ ਤਰੀਕੇ, ਚਾਰ ਤਰੀਕੇ ਹੈ ਜਿਹੜੇ ਉਹਨਾਂ ਦੀ ਸ਼ਨਾਖਤ ਖਤਮ ਹੋ ਜਾਂਦੀ ਹੈ।
ਹੂੰ
ਜਦ ਡੈੱਡ ਬੋਡੀ ਅਣਪਛੇਤੀ ਹੁੰਦੀ, ਉਹਨੂੰ ਧਕਾ ਧਕਾ ਕੇ ਪਹਿਲੇ ਪੰਜਾਬ ਤੋਂ ਹਰਿਆਣਾ, ਹਰਿਆਣੇ ਤੋਂ ਰਾਜਸਥਾਨ, ਇੱਧਰਲੇ ਪਾਸੇ ਦਿੱਲੀ ਤੱਕ ਪਹੁੰਚਾ ਦਿੱਤੀ ਜਾਂਦੀ ਹੈ। ਆਪਣੇ ਪੰਜਾਬ ਵਾਲੇ ਤਾਂ ਡੈੱਡ ਬੋਡੀ ਨਿਕਲਦੇ ਹੀ ਨਹੀਂ, ਨਿਕਲਦੇ ਉਰੇ ਨਿਕਲਦੀ ਡੈੱਡ ਬੋਡੀ ਬਹੁਤ ਘੱਟ ਨਿਕਲਦੀ ਹੈ। ਜਿਹੜੀ ਪੰਜਾਬ ਦੇ ਅੰਦਰ ਨਿਕਲਦੀ ਹੈ, ਉਹ ਡੈੱਡ ਬੋਡੀ ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਆ। ਲਵਾਰਿਸ ਤਾਂ ਬਹੁਤ ਘੱਟ ਹੈ।
ਹੂੰ
ਇਹ ਲਾ ਲਓ ਅਗਰ ਸੌ ਡੈੱਡ ਬੋਡੀਆਂ ਨੇ ਤੇ ਪੰਜ ਜਾਂ ਛੇ ਡੈੱਡ ਬੋਡੀਆਂ ਪੰਜਾਬ ਦੇ ਅੰਦਰ ਲਵਾਰਿਸ ਨਿਕਲੇ, ਚੁਰਾਨਵੇਂ ਡੈੱਡ ਬੋਡੀਆਂ ਜਾਂ ਪਚਾਨਵੇਂ ਛਿਆਨਵੇਂ ਡੈੱਡ ਬੋਡੀਆਂ ਹਰਿਆਣੇ ਜਾਂਦੀਆਂ ਨੇ ਜਾਂ ਰਾਜਸਥਾਨ ਜਾਂ ਦਿੱਲੀ ਜਾਂਦੀਆਂ ਨੇ।
ਹੂੰ
ਦਸ ਥਾਣੇ ਦੇ ਨਾਮ ਗਿਣਵਾ ਰਿਹਾ ਮੈਂ। ਸਰਸਾ ਜਿਹੜਾ ਹੈਗਾ ਥਾਣੇ ਤੇ ਉੱਥੇ ਪੰਜ ਥਾਣੇ ਉੱਧਰ ਲਗਾਤਾਰ ਡੈੱਡ ਬੋਡੀਆਂ ਪਹੁੰਚ ਰਹੀਆਂ ਨੇ। ਦਿੱਲੀ ਕੇ ਐਨ ਕਾਟਜੂ ਮਾਰਗ ਥਾਣਾ ਸਭ ਤੋਂ ਨੰਬਰ ਵਨ ਤੇ, ਫਿਰ ਸ਼ਾਹਬਾਦ ਡੇਰੀ, ਫਿਰ ਬਵਾਣਾ, ਫਿਰ ਨਰੇਲਾ, ਚਾਰ ਥਾਣੇ ਨੰਬਰ ਵਨ ਚੱਲ ਰਹੇ ਉੱਥੇ ਡੈੱਡ ਬੋਡੀਆਂ ਦੜਾ ਦੜ ਜਾ ਰਹੀਆਂ।
ਹੂੰ ਕਿਉਂ ਉੱਥੇ ਕਿਉਂ ਜਾਂਦੀਆਂ?
ਜਾਲ ਐਂਡਿੰਗ ਹੈ ਨਾ ਸਰ, ਡੈੱਡ ਬੋਡੀ ਜਬ ਦਿਖਾ ਦਿਖਾ ਕੇ ਜਾਈ ਜਾ ਰਹੀ, ਐਂਡਿੰਗ ਹੈ, ਉਹ ਉਹਨਾਂ ਨੂੰ ਚੱਕਣੀ ਪੈਣੀ, ਐਂਡਿੰਗ ਹੈ।
ਐਂਡਿੰਗ ਹੈ।
ਜਾਲ ਲੱਗੇ, ਅੱਗੇ ਤੋਂ ਪਾਣੀ ਜਾਣ ਦੀ ਜਗ੍ਹਾ ਹੀ ਨਹੀਂ ਹੈ। ਵਾਟਰ ਪਲਾਂਟ ਨੇ ਅੱਗੇ ਤੇ ਚੱਕ ਜਾਣ ਦੀ ਜਗ੍ਹਾ ਹੀ ਨਹੀਂ, ਫਿਰ ਤਾਂ ਉਹ ਚੱਕਣੇ ਪੈਣੀ, ਉਹਦੀ ਮਜਬੂਰੀ ਹੈ ਸਰ, ਉਹ ਤਾਂ ਚੱਕਣੀ ਪੈਣੀ ਉਹਨਾਂ ਨੂੰ, ਉਹਨਾਂ ਦੇ ਗਲ ਪੈਣੀ ਪੈਣੀਆਂ ਨੇ, ਉਹ ਤੇ ਜਾਲ ਲੱਗੇ ਨੇ ਸਰ।
ਹੂੰ
ਇੱਧਰ ਨੌਰ, ਬਿਰਾਣੀ, ਗੁੱਗਾ ਮੇੜੀ, ਸਭ ਤੋਂ ਵੱਡਾ ਥਾਣਾ ਨੌਰ। ਨੌਰ ਦੇ ਅੰਦਰ ਕੋਈ ਦਿਨ ਖਾਲੀ ਜਾਂਦਾ ਬੋਡੀ ਨਹੀਂ ਪਹੁੰਚਦੀ। ਰਿਕਾਰਡ ਚੱਕ ਲਓ, ਮੈਂ ਝੂਠ ਨਹੀਂ ਮਾਰ ਰਿਹਾ। ਨੌਰ ਦੇ ਅੰਦਰ ਡੇਲੀ ਇੱਕ ਡੈੱਡ ਬੋਡੀ ਪਹੁੰਚ ਰਹੀ ਪਹੁੰਚ ਰਹੀ ਹੈ ਹਰਿਆਣੇ ਜਦ ਜਿੰਨੀ ਡੈੱਡ ਬੋਡੀਆਂ। ਅੱਛਾ, ਇੱਕ ਚੀਜ਼ ਹੋਰ ਮੈਂ ਕਲੀਅਰ ਕਰ ਰਿਹਾ, ਜਿੰਨੀ ਡੈੱਡ ਬੋਡੀ ਹਰਿਆਣਾ, ਪੰਜਾਬ, ਉਹ ਸੌਰੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਪਹੁੰਚ ਰਹੇ, ਤਕਰੀਬਨ ਉਹਨਾਂ ਦੇ ਅੰਦਰ ਨੱਬੇ ਪਰਸੈਂਟ ਡੈੱਡ ਬੋਡੀਆਂ ਪੰਜਾਬ ਦੀਆਂ ਨੇ, ਪੰਜਾਬ ਦੀਆਂ ਨੇ।
ਪੰਜਾਬ ਦੀਆਂ।
ਚੈੱਕ ਕਰ ਲਓ, ਇਹ ਝੂਠ ਨਹੀਂ, ਮੈਂ ਸਾਰਿਆਂ ਨੂੰ ਖੁੱਲ੍ਹਾ ਚੈਲੰਜ ਕਰ ਰਿਹਾ, ਜਾ ਕੇ ਚੈੱਕ ਕਰ ਲਓ, ਰਿਕਾਰਡ ਚੱਕ ਲਓ।
ਕਾਰਨ ਕੀ ਹੈ ਵੀ ਇਹ ਕ੍ਰਾਈਮ ਕਰਕੇ ਸੁੱਟੀਆਂ ਗਈਆਂ ਜਾਂ ਸੁਸਾਈਡ ਜ਼ਿਆਦਾ ਅਟੈਂਪਟਸ ਹੁੰਦੇ ਆ ਜਾਂ ਕਈ ਵਾਰੀ ਹੁੰਦਾ ਐਕਸੀਡੈਂਟ ਹੋ ਜਾਂਦਾ, ਜ਼ਿਆਦਾਤਰ ਬੋਡੀਜ਼ ਕਿਹੜੀਆਂ ਹੁੰਦੀਆਂ?
ਹੂੰ ਸਰ, ਅੱਜ ਤੋਂ ਦਸ ਸਾਲ ਪਹਿਲਾਂ ਜਿਹੜੇ ਆਂਕੜੇ ਤੇ, ਸਿਰਫ ਦਸ ਸਾਲ ਪਿੱਛੇ ਚਲੇ ਜਾਓ, ਸੱਤਰ ਪਰਸੈਂਟ ਡੈੱਡ ਬੋਡੀਆਂ ਹੋਤੀ ਜਿਹੜੀ ਲੋਕੀ ਸੁਸਾਈਡ ਕਰਦੇ ਤੇ, ਵੀਹ ਪਰਸੈਂਟ ਉਹ ਤੇ ਜਿਹੜੇ ਹਾਦਸੇ ਦਾ ਸ਼ਿਕਾਰ ਹੁੰਦੇ, ਜਿਵੇਂ ਕੋਈ ਨਹਾਉਣ ਚਲਾ ਗਿਆ, ਕੋਈ ਸਮੱਗਰੀ ਸੱਟਣ ਚਲਾ ਗਿਆ, ਜਾਂ ਵੈਸੇ ਕੋਈ ਨਹਿਰ ਤੋਂ ਜਾਣਾ ਹੋ ਗਿਆ, ਨਹਿਰ ਦੇ ਅੰਦਰ ਗਿਰ ਗਿਆ ਕਿਸੇ ਹਾਦਸੇ ਦੇ ਨਾਲ, ਪੈਰ ਸਲਿੱਪ ਕਰ ਗਿਆ।
ਨਹਿਰ ਦੇ ਅੰਦਰ। ਹੂੰ
ਔਰ ਦਸ ਪਰਸੈਂਟ ਕ੍ਰਾਈਮ ਕਿਸੇ ਨੇ ਮਾਰ ਕੇ ਨਹਿਰ 'ਚ ਸੱਟਤਾ।
ਹੂੰ
ਪਰ ਇਹ ਹੁਣ ਆਂਕੜੇ ਦਸ ਸਾਲ ਤੋਂ ਬਾਅਦ ਬਹੁਤ ਬਦਲ ਗਏ।
ਬਦਲ ਗਏ।
ਹੁਣ ਪੰਜਾਹ ਪਰਸੈਂਟ ਉਹ ਨੇ ਜਿਹੜੇ ਸੁਸਾਈਡ ਕਰ ਰਹੇ ਨੇ, ਤੀਹ ਪਰਸੈਂਟ ਉਹ ਨੇ ਜਿਹੜੇ ਹਾਦਸੇ ਦੇ ਸ਼ਿਕਾਰ ਹੋ ਰਹੇ ਨੇ, ਔਰ ਵੀਹ ਪਰਸੈਂਟ ਵੱਧ ਗਏ, ਯਾਨੀ ਦਸ ਪਰਸੈਂਟ ਦਾ ਇਜ਼ਾਫਾ ਹੋ ਗਿਆ ਮਰਡਰ ਦੇ ਅੰਦਰ।
ਦਸ ਪਰਸੈਂਟ ਦਾ ਵਾਧਾ ਹੋ ਗਿਆ।
ਮਰਡਰ ਦੇ ਅੰਦਰ ਦਸ ਪਰਸੈਂਟ ਦਾ ਇਜ਼ਾਫਾ ਹੋ ਗਿਆ, ਇੰਨੀ ਡੈੱਡ ਬੋਡੀ ਆ ਮਰਡਰ ਦਾ। ਹੁਣ ਨਾ ਰਿਸ਼ਤੇ ਤਾਰ-ਤਾਰ ਹੋ ਗਏ ਸਰ।
ਪਹਿਲੇ ਕੀ ਹੁੰਦਾ ਸੀ, ਇੱਕ ਅੱਖਾਂ ਦੀ ਸ਼ਰਮ ਹੁੰਦੀ ਸੀ, ਪਰਿਵਾਰ ਦਾ ਇੱਕ ਵਿਸ਼ਵਾਸ ਬਣਿਆ ਉਹਦੇ। ਹੁਣ ਹਲਕੀ ਜੀ ਜ਼ਮੀਨ ਦਾ ਰੌਲਾ ਹੋ ਜੇ ਭਾਈਆਂ ਦੇ ਅੰਦਰ ਜਾਂ ਜਾਂ ਸਿਸਟਰਾਂ ਦੇ ਅੰਦਰ ਜਾਂ ਕਿਸੇ ਨੂੰ ਲੈ ਕੇ ਜ਼ਮੀਨ ਜਾਂ ਪਾਰਟ ਦੋ ਪਾਰਟਨਰਸ਼ਿਪ ਦੇ ਅੰਦਰ, ਮਿੰਟ 'ਚ ਤਾਂ ਬੰਦੇ ਨੂੰ ਮਰਵਾਉਣ ਤੱਕ ਆ ਜਾਂਦੇ ਨੇ, ਮਾਰੋ ਇਹਨੂੰ, ਹਟਾਓ ਬਈ। ਹੁਣ ਇਹਨੂੰ ਹਿੱਸਾ ਦੇਣਾ ਪਏਗਾ ਦਸ ਲੱਖ ਦਾ, ਤਾਂ ਦਸ ਲੱਖ ਇੱਕ ਲੱਖ ਦੇ ਅੰਦਰ ਅਗਲੇ ਦਾ ਕੰਮ ਬਣ ਰਿਹਾ, ਉਹ ਦਸ ਲੱਖ ਕਿਉਂ ਦੇਗਾ?
ਇੱਥੇ ਤੱਕ ਹੋ ਜਾਂਦਾ। ਦਸ ਲੱਖ ਕਿਉਂ ਦੇ ਲੱਖ? ਇੱਕ ਮਿੰਟ ਯਾਰ, ਇੱਕ ਮਿੰਟ, ਲੱਖ ਲੱਖ ਰੁਪਏ ਵਿੱਚ ਬੰਦਾ ਮਾਰ ਦਿੰਦੇ,
ਸਰ ਇੱਕ ਗੱਲ ਦੱਸੋ, ਪਹਿਲਾਂ ਜਿਹੜਾ ਕਿੱਲਾ ਹੁੰਦਾ ਸੀ ਉਹ ਦਸ ਹਜ਼ਾਰ, ਬਾਰਾਂ ਹਜ਼ਾਰ, ਵੀਹ ਹਜ਼ਾਰ, ਅੱਜ ਜਿਹੜੇ ਕਿੱਲੇ ਹੋ ਗਏ ਅਰਬਾਂ ਕਰੋੜਾਂ ਰੁਪਏ ਦੇ ਕਿੱਲੇ ਨੇ, ਕਰੋੜਾਂ ਰੁਪਏ ਦੇ ਕਿੱਲੇ ਨੇ।
ਕਰੋੜਾਂ ਰੁਪਏ ਦੇ ਹੋ ਗਏ।
ਔਰ ਜਿਹੜੇ ਵਿਚਾਰੇ ਮੰਦੇ ਟਾਈਮ ਦੇ ਅੰਦਰ ਬਾਹਰਲੀ ਕੰਟਰੀ ਜਾ ਕੇ ਬਹਿ ਗਏ ਤੇ ਉਹਨਾਂ ਨੇ ਵਧੀਆ ਪੈਸਾ ਕਮਾ ਲਿਆ, ਉੱਥੇ ਕੋਠੀਆਂ ਪਾ ਲਈ, ਬਿਜ਼ਨਸ ਬਣਾ ਲਏ, ਪਰ ਉਹਨਾਂ ਦੀ ਜਿਹੜੀ ਜ਼ਮੀਨਾਂ ਉਰੇ ਪਈਆਂ ਨੇ ਉਹ ਕਿਸੇ ਨੂੰ ਛੱਡ ਕੇ ਗਏ ਤੇ ਆਪਣੇ ਰਿਸ਼ਤੇਦਾਰ ਨੂੰ, ਉਹ ਰਿਸ਼ਤੇਦਾਰ ਹੁਣ ਜ਼ਮੀਨ ਕਿਉਂ ਮੋੜੇਗਾ? ਉਹ ਤਾਂ ਵੇਟ ਕਰ ਰਿਹਾ, ਆਏ ਆਪਾਂ ਮਾਰ ਕੇ ਨਹਿਰ 'ਚ ਸੁੱਟਾਂਗੇ। ਔਰ ਇਹੋ ਜਿਹੇ ਕਈ ਕੇਸ ਹੋ ਗਏ, ਚੱਕ ਲਓ ਪੁਲਿਸ ਦਾ ਰਿਕਾਰਡ, ਮੈਂ ਝੂਠ ਨਹੀਂ ਮਾਰ ਰਿਹਾ।
ਐਨ ਆਰ I ਮਾਰ ਕੇ ਸੁੱਟੇ।
ਐਨ ਆਰ I ਕਈ ਬੰਦੇ ਮਾਰ ਕੇ ਨਹਿਰ ਦੇ ਠਿਕਾਣੇ ਲਾਤੇ। ਔਰ ਇਹੋ ਜਿਹੇ ਕਈ ਕੇਸ ਹੋ ਗਏ ਜਿਵੇਂ ਬਾਪੂ ਮਰ ਨਹੀਂ ਰਿਹਾ, ਬੇਟੇ ਨੂੰ ਪੈਸੇ ਦੀ ਲੋੜ ਹੈ, ਜਿਹੜੀ ਉਹਦੀ ਜ਼ਰੂਰਤ ਹੀ ਪਹਿਲਾਂ ਦਸ ਰੁਪਏ ਦੇ ਅੰਦਰ ਪੂਰੀ ਹੁੰਦੀ ਸੀ, ਬਾਪੂ ਜਦ ਦਸ ਰੁਪਏ ਦਿੰਦਾ ਸੀ, ਅੱਜ ਉਹਦੀ ਜ਼ਰੂਰਤ ਲੱਖ ਰੁਪਏ ਦੇ ਅੰਦਰ ਵੀ ਪੂਰੀ ਹੋਣੀ। ਉਹਨੂੰ ਨਸ਼ੇ ਲੱਗ ਗਏ, ਉਹ ਗਲਤ ਰਾਹ 'ਤੇ ਪੈ ਗਿਆ, ਉਹਦੇ ਖਰਚੇ ਵੱਧ ਗਏ, ਫੈਮਿਲੀ ਵੱਧ ਗਈ, ਉਹਦੀ ਜਿਹੜੀ ਜਨਾਨੀ ਆ ਗਈ, ਬੱਚੇ ਆ ਗਏ, ਉਹ ਤੰਗ ਕਰ ਰਹੇ ਨੇ। ਬਾਪੂ ਸੋਚ ਰਿਹਾ ਕਦ ਮਰੇਗਾ, ਜ਼ਮੀਨ ਕਦ ਨਾਮ ਕਰ।
ਹੂੰ
ਉਹ ਮਰਨ ਦੀ ਵੇਟ ਨਹੀਂ ਕਰ ਰਿਹਾ ਹੁਣ, ਉਹ ਤਾਂ ਮਾਰ ਕੇ ਨਹਿਰ 'ਚ ਸੱਟ ਰਿਹਾ, ਉਹ ਮਰਨ ਦੀ ਵੇਟ ਨਹੀਂ ਕਰ ਰਿਹਾ ਹੁਣ।
ਹੂੰ
ਔਰ ਇਹੋ ਜਿਹੇ ਕਈ ਰਿਸ਼ਤੇ ਹੈ ਜਿਹੜੇ ਜਿਹੜੇ ਤਾਰ-ਤਾਰ ਹੋ ਰਹੇ ਨੇ। ਨਹਿਰ ਤਾਂ ਇੱਕ ਕ੍ਰਾਈਮ ਛੁਪਾਉਣ ਦਾ ਜਰੀਆ ਬਣ ਗਈ। ਨਹਿਰ 'ਚ ਤਾਂ ਲੋਕਾਂ ਨੇ ਇਹਨੂੰ ਤਾਂ ਮਖੌਲ ਬਣਾ ਲਿਆ। ਇਹ ਰੱਬ ਨੇ ਸਾਨੂੰ ਪਾਣੀ ਪੀਣ ਲਈ ਦਿੱਤਾ ਤੇ ਲੇਕਿਨ ਲੋਕਾਂ ਨੇ ਇਹਨੂੰ ਕਈ ਚੀਜ਼ਾਂ ਨਾਲ ਖਰਾਬ ਕਰ ਦਿੱਤਾ। ਸਭ ਤੋਂ ਪਹਿਲੀ ਕਿਹੜੀ ਚੀਜ਼? ਅੰਧ ਵਿਸ਼ਵਾਸ। ਲੋਕਾਂ ਨੇ ਢਾਲੇ ਦੇ ਚੱਕਰ ਦੇ ਅੰਦਰ, ਅੰਧ ਵਿਸ਼ਵਾਸ ਦੇ ਚੱਕਰ ਦੇ ਅੰਦਰ, ਇਹਦੇ ਅੰਦਰ ਲਿਫਾਫੇ, ਮੰਜੇ, ਬਿਸਤਰੇ, ਮਰੇ ਵੇ ਦੇ ਬਿਸਤਰੇ, ਵਿਆਹ ਸ਼ਾਦੀ ਦੇ ਫੂਲ, ਕੋਈ ਘਰ ਦੇ ਅੰਦਰ ਸਮੱਗਰੀ, ਕੋਈ ਹੋਰ ਫੰਕਸ਼ਨ ਕਰ ਰਹੇ ਆ, ਕੋਈ ਹਵਨ ਕਰ ਰਹੇ ਆ, ਕੋਈ ਪੂਜਾ ਪਾਠ, ਸਭ ਨਹਿਰ ਦੇ ਅੰਦਰ।
ਮੰਜੇ
ਜਿਹੜੇ ਥੈਲੇ ਭਰੇ ਭਰਾਏ ਸਭ ਨਹਿਰ ਦੇ ਅੰਦਰ। ਮੈਂ ਤੇ ਕਈ ਬੰਦਿਆਂ ਨੂੰ ਇਹ ਦੇਖ ਰਿਹਾ, ਕਣਕ ਦੀਆਂ ਬੋਰੀਆਂ ਦੀ ਬੋਰੀਆਂ ਕਿਸੇ ਗਰੀਬ ਦੇ ਘਰ ਨਹੀਂ ਦੇ ਰਹੇ, ਨਹਿਰ ਦੇ ਅੰਦਰ ਸੱਟ ਰਹੇ ਨੇ।
ਕਣਕ ਦੀਆਂ ਬੋਰੀਆਂ।
ਕਣਕ ਦੀ ਬੋਰੀਆਂ, ਗੁੜ, ਕਾਜੂ, ਬਦਾਮ, ਫਲ ਵਧੀਆ ਵਧੀਆ, ਸਬਜ਼ੀਆਂ, ਅਰੇ ਕਿਸੇ ਗਰੀਬ ਨੂੰ ਦੇ ਦਿਓ ਯਾਰ, ਕਿਸੇ ਦੇ ਮੂੰਹ ਲਾ ਦਿਓ। ਨਹੀਂ, ਨਹਿਰ ਦੇ ਅੰਦਰ ਸੱਟੀ ਜਾ ਰਹੇ ਨੇ। ਪਤਾ ਨਹੀਂ ਕਿਹੜਾ ਬਾਬਾ ਨਹਿਰ ਦੇ ਅੰਦਰ ਬੈਠਾ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਖਾਈ ਜਾ ਰਿਹਾ ਅੰਦਰ। ਪਤਾ ਨਹੀਂ ਕਿਹੜਾ ਬਾਬਾ ਹੈ, ਕਿਹੜਾ ਰੱਬ ਅੰਦਰ ਬੈਠਾ ਜਿਹੜਾ ਉਹਨਾਂ ਨੂੰ ਖਾਈ ਜਾ ਰਿਹਾ ਅੰਦਰ।
ਇਹ ਜਿਹੜੇ ਉਪਾਏ ਦੱਸਦੇ ਆ ਫਿਰ ਉਹਨਾਂ ਦੇ ਕੰਮ ਹੀ ਨੇ। ਉਪਾਏ ਨਾਂ ਦੀ ਚਿੜੀਆ ਉਹਨਾਂ ਨੇ ਪੈਦਾ
ਮੈਂ ਤਾਂ ਕਈ ਵਾਰ ਦੇਖਦੇ ਆ ਕਈ ਵਿਚਾਰੇ, ਮੈਂ ਤਾਂ ਦੇਖੋ ਇਹ ਗੱਲਾਂ ਕਹਿਣੀ ਨਹੀਂ ਚਾਹੀਦੀ ਨੇ, ਦੇਖੋ ਸਾਡੇ ਗੋਤਾਖੋਰ 'ਤੇ ਫਰਕ ਪੈਂਦਾ। ਕਈ ਤਾਂ ਇਹੋ ਜਿਹੇ ਨੇ ਸੋਨੇ ਦੇ ਸੱਪ, ਸੋਨੇ ਦੀ ਬਿੱਲੀ, ਸੋਨੇ ਦੀ ਚਾਂਦੀ ਦੀ ਪਤਾ ਨਹੀਂ ਕੀ ਕੀ ਬਣਾ ਬਣਾ ਕੇ ਨਹਿਰ ਦੇ ਅੰਦਰ ਸੱਟੀ ਜਾ ਰਹੇ ਨੇ, ਨਹਿਰ 'ਚ ਸੱਟੀ ਜਾ ਰਹੇ ਨੇ।
ਨਹਿਰ।
ਪਤਾ ਨਹੀਂ ਕਿਹੜੇ ਉਹਨਾਂ ਨੂੰ ਰੱਬ ਮਿਲਨੇ ਨੇ, ਕਿਹੜਾ ਉਹ ਰੱਬ ਹੈਗਾ ਜਿਹੜਾ ਜਿਹਨੂੰ ਸੋਨਾ ਪਸੰਦ ਹੈ? ਕਿਹੜਾ ਰੱਬ ਹੈਗਾ ਜਿਹੜਾ ਨਹਿਰ ਦੇ ਅੰਦਰ ਕਹਿੰਦਾ ਦਸ ਕਿਲੋ ਪਨੀਰ ਸੱਟ ਦੇ, ਦੁੱਧ ਦੀ ਥੈਲੀਆਂ ਪਾ ਦੇ, ਫਲਾਣਾ? ਮੇਰੀ ਤਾਂ ਸਮਝ ਤੋਂ ਬਾਹਰ ਹੈ। ਦੇਖੋ, ਮੈਂ ਕਿਸੇ ਤਰ੍ਹਾਂ ਆਸਦਾ ਨੂੰ ਠੇਸ ਨਹੀਂ ਪਹੁੰਚਾ ਰਿਹਾ। ਮੈਂ ਮਾਫੀ ਚਾਹੁੰਦਾ ਅਗਰ ਕਿਸੇ ਧਰਮ ਨੂੰ ਠੇਸ ਪਹੁੰਚ ਰਹੀ ਹੈ, ਮੈਂ ਮਾਫੀ ਚਾਹੁੰਦਾ ਇਸ ਚੀਜ਼ ਦੀ। ਪਰ ਸੋਚੋ ਯਾਰ ਥੋੜ੍ਹਾ ਜਿਹਾ, ਜਿਹੜਾ ਤੁਸੀਂ ਨਹਿਰ ਦੇ ਅੰਦਰ ਸੁੱਟ ਰਹੇ ਹੋ, ਦੇਖੋ ਕਿੰਨੀ ਝੁੱਗੀ ਝੋਪੜੀ ਵਾਲੇ ਬੈਠੇ ਨੇ ਨਹਿਰ ਦੇ, ਵੈਸੇ ਕਿੰਨੇ ਕਿਨਾਰੇ ਦੇ, ਰੋਡ ਦੇ ਕਿਨਾਰੇ ਬੈਠੇ, ਕਿੰਨਾ ਗਰੀਬ ਹੈ ਤੁਹਾਡੇ ਪਿੰਡ ਦੇ ਅੰਦਰ।
ਹੂੰ
ਦੇਖੋ, ਕੋਈ ਨਾ ਕੋਈ ਤਾਂ ਹੋਏਗਾ ਜ਼ਰੂਰਤਮੰਦ, ਲੋੜਵੰਦ।
ਹੂੰ
ਇਹ ਪੂਰਾ ਪਿੰਡ ਅਮੀਰ ਹੈ, ਅਰਬੋਪਤੀ ਹੈ, ਖਰਬੋਪਤੀ ਹੈ, ਕੋਈ ਲੈਣ ਵਾਲਾ ਨਹੀਂ ਹੈ।
ਹੂੰ
ਕੋਈ ਤਾਂ ਵਿਚਾਰਾ ਇਹੋ ਜਿਹਾ ਹੋਊਗਾ ਜਿਹੜਾ ਜ਼ਰੂਰਤਮੰਦ ਹੋਏਗਾ। ਕੋਈ ਤਾਂ ਇਹੋ ਜਿਹਾ ਹੋਊਗਾ ਜਿਹਨ ਜਿਹਦੇ ਕੋਲ ਆਪਣੇ ਇਲਾਜ ਲਈ ਪੈਸੇ ਨਹੀਂ, ਆਪਣੇ ਬੱਚਿਆਂ ਦੇ ਇਲਾਜ ਲਈ ਪੈਸੇ ਨਹੀਂ, ਆਪਣੀ ਘਰ ਵਾਲੀ ਦੇ ਇਲਾਜ ਲਈ ਪੈਸੇ ਨਹੀਂ। ਕੋਈ ਤਾਂ ਇਹੋ ਜਿਹਾ ਜਿਹੜਾ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਪਾ ਰਿਹਾ, ਸਿੱਖਿਆ ਨਹੀਂ ਦੇ ਪਾ ਰਿਹਾ। ਕੋਈ ਤਾਂ ਹੋਗਾ ਜਿਹਦੇ ਘਰ ਦਾ ਸ਼ਾਮ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਸਵੇਰ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਦੁਪਹਿਰ ਦੀ ਰੋਟੀ ਨਹੀਂ ਪੱਕ ਰਹੀ। ਇਹੋ ਜਿਹਾ ਕੋਈ ਘਰ ਨਹੀਂ ਪਿੰਡ ਦੇ ਅੰਦਰ ਹੋਏਗਾ ਨਾ। ਔਰ ਤੁਸੀਂ ਅਸਲੀ ਰੱਬ ਦੀ ਰੂਹਾਂ ਨੂੰ ਛੱਡ ਕੇ ਨਹਿਰਾਂ ਤੇ ਇੱਧਰ ਉੱਧਰ, ਇਹਨੇ ਜਿਹੜੇ ਨਕਲੀ ਬਾਬੇ ਨੇ, ਤਾਂਤਰਿਕ ਨੇ, ਉਹਨਾਂ ਦੇ ਘਰ ਪੱਟ ਕੇ ਜਾ ਰਹੇ। ਉਹ ਕਹਿੰਦੇ ਲਿਆਓ ਦਸ ਕਿੱਲੋ ਘਿਓ, ਇਹ ਲਿਆਓ, ਇਹ ਸਮੱਗਰੀ ਲਿਆਓ। ਤੁਸੀਂ ਲਿਆ ਲਿਆ ਕੇ ਉਹ ਸਮੱਗਰੀਆਂ ਉਹਨੂੰ ਚੜਾ ਰਹੇ ਹੋ। ਮੈਂ ਕਹਿ ਰਿਹਾ, ਅਗਰ ਅਸਲੀ ਰੂਹਾਂ ਨੂੰ ਪਾਣਾ ਹੈ, ਆਪਣੀ ਛੱਤਾਂ ਦੇ ਉੱਪਰ ਡੋਂਗੇ ਭਰ ਭਰ ਕੇ ਪਾਣੀ ਦੇ ਰੱਖ ਲਓ, ਚਿੜੀਆਂ ਨੂੰ ਦਾਣਾ ਪਾਓ, ਕਬੂਤਰਾਂ ਨੂੰ ਦਾਣਾ ਪਾਓ, ਜਿਹੜੇ ਹੋਰ ਪਸ਼ੂ ਪੰਛੀ ਉਹਨਾਂ ਨੂੰ ਦਾਣਾ ਪਾਓ, ਜਿਹੜੀ ਚੀਂਟੀਆਂ ਨੇ, ਕੀੜੇ ਮਕੌੜਿਆਂ ਨੂੰ ਚੀਨੀ, ਦਾਣੇ, ਦਾਲ ਚਾਵਲ ਉਹਨਾਂ ਨੂੰ ਪਾਓ। ਦੇਖੋ ਫਿਰ ਤੁਹਾਡੇ ਕੰਮ ਕਿਵੇਂ ਨਹੀਂ ਬਣਦੇ। ਅਗਰ ਅਸਲੀ ਦਾਨ ਕਰਨਾ, ਉਹ ਐਨ ਜੀ ਓ ਨੂੰ ਕਰੋ ਜਿਹੜੇ ਵਿਚਾਰੇ ਗਰੀਬਾਂ ਦੀ ਮਦਦ ਕਰ, ਜਿਨ੍ਹਾਂ ਨੇ ਹਸਪੀਟਲ ਇੰਨੇ ਤਕੜੇ ਤਕੜੇ ਬਣਾਤੇ ਗਰੀਬਾਂ ਵਾਸਤੇ, ਉਹਨਾਂ ਦੀ ਮਦਦ ਕਰੋ।
ਹੂੰ
ਬੰਦਾ ਅੱਸੀ ਪਰਸੈਂਟ ਨਕਲੀ ਬੈਠੇ ਨੇ, ਵੀਹ ਪਰਸੈਂਟ ਅਸਲੀ ਵਾਲੇ ਵੀ ਤਾਂ ਇਨਕੁਆਰੀ ਕਰੋ।
ਅੱਸੀ ਪਰਸੈਂਟ ਕਿਹੜੇ ਨਕਲੀ ਬੈਠੇ? ਐਨ ਜੀ ਓ ਵਾਲੇ ਦੀ ਗੱਲਾਂ ਕਰਦੇ ਹੋ?
ਬਥੇਰੇ ਨੇ ਜਿਹੜੇ ਬਾਹਰਲੀ ਕੰਟਰੀ ਤੋਂ ਠੱਗੀਆਂ ਮਾਰ ਮਾਰ ਕੇ ਬੈਠੇ ਨੇ, ਮੰਗਾਉਂਦੇ ਨੇ ਇੱਕ ਕਰੋੜ ਰੁਪਏ।
ਨਕਲੀ ਨੇ?